ਅੱਜ ਦੇ ਇਤਿਹਾਸ ਦੇ ਨਾਲ ਸਾਂਝ ਪਾ ਲੈਂਦੇ ਹਾਂ। ਆਪ ਜੀਆਂ ਨੇ ਸਰਵਣ ਕੀਤਾ ਸੀ, ਕੱਲ੍ਹ 2 ਜੂਨ ਸੀ। 1 ਜੂਨ, ਪਰਸੋਂ 1 ਜੂਨ ਵਾਲੇ ਦਿਨ ਭਾਰਤੀ ਸਰਕਾਰ ਵੱਲੋਂ ਭਾਰਤੀ ਫੌਜਾਂ ਨੇ ਸ਼੍ਰੀ ਦਰਬਾਰ ਸਾਹਿਬ ਜੀਆਂ ਵਿਖੇ ਹਮਲਾ ਬੋਲਿਆ। 12:30 ਵਜੇ ਤੋਂ ਰਾਤ ਦੇ 8 ਵਜੇ ਤੱਕ ਗੋਲੀਆਂ ਚਲਾਈਆਂ, 11 ਸਿੰਘ ਸ਼ਹੀਦ ਹੋਏ। ਕੱਲ੍ਹ 2 ਤਰੀਕ ਸਾਰੇ ਪੰਜਾਬ ਦੇ ਵਿੱਚ ਕਰਫਿਊ ਲਾ ਦਿੱਤਾ ਗਿਆ। ਕਿਸੇ ਨੂੰ ਵੀ ਕਿਸੇ ਪ੍ਰਕਾਰ ਦੀ ਆਵਾਜਾਈ ਦੀ ਛੂਟ ਨਹੀਂ ਸੀ। ਆਪਣੇ ਘਰਾਂ ਦੇ ਕਮਰਿਆਂ ਚੋਂ ਬਾਹਰ ਨਿਕਲਣ ਤੱਕ ਦਾ ਹੁਕਮ ਸਰਕਾਰ ਵੱਲੋਂ ਨਹੀਂ ਸੀ। ਕੱਲ੍ਹ ਦੇ ਰੋਜ਼ ਫਾਇਰਿੰਗ ਨਹੀਂ ਕੀਤੀ ਗਈ, ਬਸ ਆਪਣੀਆਂ ਵਿਚਾਰਾਂ ਦੀਆਂ ਘਾੜਤਾਂ ਘੜੀਆਂ ਗਈਆਂ। ਅੱਜ 3 ਜੂਨ ਵਾਲੇ ਦਿਨ ਪੰਚਮ ਪਾਤਸ਼ਾਹ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦਾ ਸ਼ਹੀਦੀ ਦਿਹਾੜਾ ਸੀ, ਜੋ ਕਿ ਸਰਕਾਰ ਦੇ ਮਨਸੂਬੇ ਇਸ ਤਰੀਕੇ ਦੇ ਸਨ। ਜੂਨ ਦਾ ਹੀ ਮਹੀਨਾ ਕਿਉਂ ਉਹਨਾਂ ਨੇ ਚੁਣਿਆ ਸੀ? ਉਹਨਾਂ ਨੂੰ ਪਤਾ ਸੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦੀ ਸ਼ਹੀਦੀ ਹੈ, ਸ਼ਹੀਦੀ ਦਿਵਸ ਤੇ ਬਹੁਤਾਤ ਸੰਗਤਾਂ ਦਰਬਾਰ ਸਾਹਿਬ ਵਿਖੇ ਇਕੱਤਰ ਹੁੰਦੀਆਂ ਨੇ ਤੇ ਉਹਨਾਂ ਦਾ ਮਾਈਂਡ ਇਹੀ ਸੈੱਟ ਸੀ ਕਿ ਜਿੰਨੀ ਵੱਧ ਤੋਂ ਵੱਧ ਸੰਗਤ ਇੱਥੇ ਇਕੱਠੀ ਹੋਵੇ, ਅਸੀਂ ਉਹਨੂੰ ਇਸ ਆਪਰੇਸ਼ਨ ਦੀ ਆੜ ਦੇ ਵਿੱਚ ਸੰਗਤਾਂ ਦਾ ਵੀ ਘਾਣ ਕਰੀਏ, ਸੰਗਤਾਂ ਨੂੰ ਵੀ ਮਾਰਿਆ ਜਾਵੇ। ਇਸ ਵਾਸਤੇ ਅੱਜ ਦੇ ਦਿਨ 9 ਵਜੇ ਕਰਫਿਊ ਜਿਹੜਾ ਸੀ ਉਹ ਹਟਾ ਦਿੱਤਾ ਗਿਆ ਸੀ। ਕੱਲ੍ਹ ਕਰਫਿਊ ਲਾਇਆ ਸੀ, ਅੱਜ 9 ਵਜੇ ਕਰਫਿਊ ਹਟਾ ਦਿੱਤਾ ਗਿਆ ਸੀ ਕਿ ਜਿਹੜੀ ਸੰਗਤ ਨੂੰ ਅੰਦਰ ਆਉਣ ਦਿੱਤਾ ਜਾਵੇ। ਘਾੜਤਾਂ ਤੇ ਉਹਨਾਂ ਦੀਆਂ ਬੜੀਆਂ ਗਲਤ ਸਨ ਕਿ ਸੰਗਤ ਨੂੰ ਉਹਨਾਂ ਨੇ ਕਿਉਂ ਆਉਣ ਦਿੱਤਾ। ਉਹ ਸੰਗਤ ਨੂੰ ਅੰਦਰ ਇਕੱਠਿਆਂ ਕਰਨਾ ਚਾਹੁੰਦੇ ਸਨ, ਪਰ ਮਹਾਰਾਜ ਕਿਰਪਾ ਕਰਨ, ਸੰਗਤ ਦਾ ਪ੍ਰੇਮ, ਸੰਗਤ ਦਾ ਪਿਆਰ ਸੀ ਗੁਰੂ ਕੀ ਗੁਰਬਾਣੀ ਦੇ ਨਾਲ, ਦਰਬਾਰ ਸਾਹਿਬ ਜੀਆਂ ਦੇ ਨਾਲ, ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦੀ ਸ਼ਹਾਦਤ ਦੇ ਨਾਲ ਪ੍ਰੇਮ ਸੀ। ਇਹਨਾਂ ਨੇ ਘਾੜਤਾਂ ਇਹ ਘੜੀਆਂ ਸਨ ਕਿ ਅਸੀਂ ਜੂਨ ਦੇ ਮਹੀਨੇ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦੀ ਸ਼ਹੀਦੀ ਤੇ ਸੰਗਤਾਂ ਨੂੰ ਅੰਦਰ ਇਕੱਠਿਆਂ ਕਰਕੇ ਬਹੁਤਾਤ ਗਿਣਤੀ ਦੇ ਵਿੱਚ ਇਹਨਾਂ ਸਿੱਖਾਂ ਦਾ ਘਾਣ ਕਰਾਂਗੇ, ਇਹ ਡਰ ਜਾਣਗੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਜਿਹੜੇ ਸ਼ਹੀਦੀ ਸਮਾਗਮ ਤੇ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦੀ ਲਾਸਾਨੀ ਸ਼ਹਾਦਤ ਤੇ ਨਤਮਸਤਕ ਹੋਣ ਵਾਸਤੇ ਗੁਰੂ ਨਾਲ ਪਿਆਰ ਰੱਖਣ ਵਾਲੇ ਲੋਕ ਆ ਰਹੇ ਨੇ, ਉਹਨਾਂ ਦਾ ਸ਼ਹਾਦਤ ਦੇ ਨਾਲ ਕਿੰਨਾ ਪ੍ਰੇਮ ਹੋਵੇਗਾ, ਉਹਨਾਂ ਦੇ ਅੰਦਰ ਹੌਸਲਾ ਤੇ ਜਜ਼ਬਾ ਕਿੰਨਾ ਹੋਵੇਗਾ। ਗੱਲ ਤਾਂ ਫੈਲ ਹੀ ਗਈ ਸੀ ਕਿ ਦਰਬਾਰ ਸਾਹਿਬ ਜੀਆਂ ਵਿਖੇ ਫੌਜ ਆਈ ਹੈ, ਪਰ ਫਿਰ ਵੀ ਜਿਨ੍ਹਾਂ ਦੇ ਮਨ ਅੰਦਰੋਂ ਦ੍ਰਿੜ ਹੋਣਗੇ ਉਹੀ ਤਾਂ ਆਉਣਗੇ ਨਾ ਫਿਰ ਇਹਨਾਂ ਸਮਿਆਂ ਦੇ ਵਿੱਚ। ਤੇ ਸ਼ਹਾਦਤ ਤੇ ਵੀ ਉਹੀ ਇਕੱਠਿਆਂ ਹੁੰਦਾ ਹੈ ਜਿਹਦਾ ਅੰਦਰੋਂ ਹਲੂਣਿਆ ਜਾਂਦਾ ਹੈ ਕਿ ਹਾਂ, ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦੀ ਸ਼ਹਾਦਤ ਤੇ ਭਾਈ ਜਾਣਾ ਹੈ, ਮਹਾਰਾਜ ਜੀਆਂ ਦੇ ਨਾਲ ਪ੍ਰੇਮ ਹੈ, ਦੁੱਖ ਹੈ ਉਹਨਾਂ ਦੇ ਅੰਦਰ। ਜੋ ਮਹਾਰਾਜ ਸਾਹਿਬ ਜੀਆਂ ਨੇ ਸ਼ਹਾਦਤ ਦਾ ਜਾਮ ਪੀ ਕੇ ਹੌਸਲੇ ਭਰੇ ਸਨ, ਉਹ ਸਾਡੇ ਅੰਦਰ ਹੌਸਲੇ ਨੇ। ਸੰਗਤ ਆਉਂਦੀ ਹੈ, ਬਹੁਤਾਤ ਗਿਣਤੀ ਦੇ ਵਿੱਚ, ਹਜ਼ਾਰਾਂ ਦੇ ਵਿੱਚ ਸੰਗਤ ਦਾ ਆਉਣਾ ਹੁੰਦਾ ਹੈ ਸ੍ਰੀ ਦਰਬਾਰ ਸਾਹਿਬ ਜੀਆਂ ਵਿਖੇ। ਸ਼ਾਮ ਪੈਣ ਤੋਂ ਪਹਿਲਾਂ ਹੀ ਇਹ ਜਿਹੜਾ ਕਰਫਿਊ ਹੈ ਨਾ, ਇਹਨੂੰ ਬੰਦ ਕਰ ਦਿੰਦੇ ਆ। ਜਿਹੜੀ ਸੰਗਤ ਪਹਿਲਾਂ ਬਾਹਰ ਆ ਚੁੱਕੀ ਸੀ ਉਹ ਆ ਚੁੱਕੀ ਸੀ, ਬਾਅਦਾਂ ਸ਼ਾਮ ਨੂੰ ਜਿਹੜੀ ਸੰਗਤ ਬਾਹਰ ਆਉਣੀ ਸੀ ਉਹਨਾਂ ਨੂੰ ਨਹੀਂ ਆਉਣ ਦਿੱਤਾ ਗਿਆ। ਇਹ ਆਪਣੇ ਮਨਸੂਬੇ ਵਿੱਚ ਕਾਇਮ ਹੋ ਗਏ, ਸਫਲ ਹੋ ਗਏ ਕਿ ਅਸੀਂ ਸੰਗਤ ਨੂੰ ਅੰਦਰ ਰੋਕਣਾ ਹੈ। ਇਸ ਕਰਫਿਊ ਖੋਲ੍ਹਣ ਦੇ ਵਿੱਚ ਜਿਹੜੀ ਸੰਗਤ ਅੰਦਰ ਭੇਜੀ ਸੀ, ਇੱਕ ਇਹਨਾਂ ਦੀ ਰਣਨੀਤੀ ਹੋਰ ਵੀ ਸੀ। ਕਈ ਪੱਤਰਕਾਰ ਅੰਦਰ ਦਾ ਮਾਹੌਲ ਵੇਖਣ ਵਾਸਤੇ, ਸੰਤਾਂ ਦੇ ਨਾਲ ਗੱਲਬਾਤ ਕਰਨ ਵਾਸਤੇ ਆਏ ਸਨ, ਜਿਨ੍ਹਾਂ ਦੇ ਵਿੱਚ ਸਰਕਾਰ ਵੱਲੋਂ ਭੇਜੇ ਹੋਏ ਪੱਤਰਕਾਰ ਵੀ ਦਰਬਾਰ ਸਾਹਿਬ ਜੀਆਂ ਦੇ ਅੰਦਰ ਆਏ ਸਨ, ਜਿਹੜੇ ਉਹਨਾਂ ਨੇ ਇਸ ਵਾਸਤੇ ਭੇਜੇ ਸੀ ਕਿ ਜਾ ਕੇ ਸੰਤ ਜਰਨੈਲ ਸਿੰਘ ਦੇ ਨਾਲ ਗੱਲਬਾਤ ਕਰੋ, ਇਹੋ ਇਹੋ ਜਿਹੇ ਸਵਾਲ ਪੁੱਛੋ, ਉਹਨੂੰ ਟੋਵੋ, ਉਹਦੇ ਮਨ ਨੂੰ ਟੋਵੋ ਕਿ ਉਹਦੇ ਅੰਦਰ ਦ੍ਰਿੜਤਾ ਹੈ ਜਾਂ ਉਹਦਾ ਮਨ ਢਹਿ ਚੁੱਕਾ ਹੈ, ਹਾਰ ਮੰਨ ਸਕਦਾ ਹੈ ਕਿ ਨਹੀਂ ਮੰਨ ਸਕਦਾ। ਅੰਦਰ ਗਿਆ, ਬਾਕੀ ਪੱਤਰਕਾਰ ਵੀ ਮਹਾਂਪੁਰਖਾਂ ਦੇ ਨਾਲ ਗੱਲਬਾਤ ਕਰਦੇ ਹਨ, ਇਹਨਾਂ ਦੇ ਪੱਤਰਕਾਰ ਵੀ ਗੱਲਬਾਤ ਕਰਦੇ ਹਨ। ਇੱਕ ਪੱਤਰਕਾਰ ਇਹ ਪੁੱਛਦਾ ਹੈ ਕਿ ਜਿਹੜੀ ਭਾਰਤੀ ਫੌਜ ਹੈ ਚੜ੍ਹ ਕੇ ਆਈ ਹੈ, ਉਹਨਾਂ ਨੇ ਗੋਲੀਬਾਰੀ ਕੀਤੀ ਹੈ, ਤੁਹਾਡੇ ਕੋਲ ਇਹਦੀ ਪ੍ਰਤੀਕਿਰਿਆ ਵਾਸਤੇ ਕੀ ਤਿਆਰੀ ਹੈ? ਕੋਈ ਤੁਸੀਂ ਕੁਝ ਤਿਆਰੀ ਕੀਤੀ ਹੈ ਜਾਂ ਕੋਈ ਰਣਨੀਤੀ ਬਣਾਈ ਹੈ ਤਾਂ ਦੱਸਿਆ ਜਾਵੇ। ਤੇ ਮਹਾਂਪੁਰਖਾਂ ਨੇ ਇਹ ਦੱਸਿਆ ਸੀ ਕਿ ਅਸੀਂ ਨਿਮਰਤਾ ਦੇ ਘਰ ਦੇ ਵਿੱਚ ਰਹਿੰਦੇ ਹਾਂ ਤੇ ਨਿਮਰਤਾ ਪਰਮੇਸ਼ਰ ਨੇ ਬੜੀ ਬਖਸ਼ੀ ਹੈ, ਪਰ ਸਾਨੂੰ ਪਤਾ ਲੱਗਾ ਹੈ ਕਿ ਇਹਨਾਂ ਨੇ ਦਰਬਾਰ ਸਾਹਿਬ ਤੇ ਹਮਲਾ ਕਰਨਾ ਹੈ ਤੇ ਇਕੱਲਾ ਦਰਬਾਰ ਸਾਹਿਬ ਤੇ ਹੀ ਨਹੀਂ, ਪੰਜਾਬ ਦੇ ਜਿੰਨੇ ਗੁਰੂ ਘਰ ਨੇ ਉਹਨਾਂ ਦੇ ਵਿੱਚ ਵੀ ਇਹਨਾਂ ਨੇ ਫੌਜ ਤੈਨਾਤ ਕੀਤੀ ਹੈ ਤੇ ਗੁਰੂ ਘਰਾਂ ਤੇ ਇਹਨਾਂ ਨੇ ਹਮਲਾ ਕਰਨਾ ਹੈ।
ਮਹਾਂਪੁਰਖ ਕਹਿੰਦੇ, ਜਿਸ ਵਕਤ ਇਹ ਸ਼੍ਰੀ ਦਰਬਾਰ ਸਾਹਿਬ ਜੀਆਂ ਦੀ ਪਰਿਕਰਮਾ ਦੇ ਵਿੱਚ ਉਤਰ ਆਏ, ਇਹਨਾਂ ਨੇ ਹਮਲਾ ਸ਼ੁਰੂ ਕੀਤਾ ਤੇ ਅਸੀਂ ਵੀ ਫਿਰ ਜਵਾਬੀ ਫਾਇਰ ਕਰਾਂਗੇ ਤੇ ਇਹਨਾਂ ਨੂੰ ਲੋਹੇ ਦੇ ਚਣੇ ਚਬਾ ਕੇ ਵਾਪਸ ਭੇਜਾਂਗੇ। ਮਹਾਂਪੁਰਖਾਂ ਦੇ ਇਹਨਾਂ ਬਿਆਨਾਂ ਦੇ ਨਾਲ ਪੱਤਰਕਾਰ ਬਾਹਰ ਚਲੇ ਗਏ, ਸੰਤੁਸ਼ਟ ਹੋਏ, ਜਾ ਕਰਕੇ ਦੱਸਿਆ। ਜਨਰਲ ਸੁਬੇਗ ਸਿੰਘ ਵੀ ਉੱਥੇ ਸਨ ਤੇ ਪੱਤਰਕਾਰ ਨੇ ਸੁਬੇਗ ਸਿੰਘ ਜੀਆਂ ਨੂੰ ਵੀ ਸਵਾਲ ਕੀਤਾ ਕਿ ਤੁਸੀਂ ਭਾਰਤੀ ਫੌਜ ਨੂੰ ਛੱਡ ਕੇ, ਭਾਰਤੀ ਸੈਨਾ ਨੂੰ ਛੱਡ ਕੇ ਇੱਥੇ ਆ ਕੇ ਕਿਉਂ ਬੈਠੇ ਹੋਏ ਹੋ? ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿੰਨਾ ਚਿਰ ਮੈਂ ਭਾਰਤੀ ਫੌਜ ਦੇ ਵਿੱਚ ਸਾਂ, ਮੈਂ ਆਪਣੇ ਦੇਸ਼ ਵਾਸਤੇ ਲੜਿਆ ਹਾਂ, ਆਪਣੇ ਦੇਸ਼ ਵਾਸਤੇ ਮੈਂ ਮਿਹਨਤ ਮੁਸ਼ੱਕਤ ਘਾਲੀ ਹੈ, ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਜਿਹੜੇ ਦੇਸ਼ ਵਾਸਤੇ ਮੈਂ ਲੜ ਰਿਹਾ ਹਾਂ, ਉਹ ਦੇਸ਼ ਨੇ ਮੇਰਾ ਮੁੱਲ ਕੀ ਪਾਉਣਾ ਹੈ। ਕਹਿੰਦੇ ਹੁਣ ਮੈਂ ਅਸਲੀ ਲੜਾਈ ਲੜ ਰਿਹਾ ਹਾਂ ਜੋ ਮੈਂ ਆਪਣੇ ਪੰਥ ਵਾਸਤੇ ਕਰ ਰਿਹਾ ਹਾਂ। ਹੁਣ ਰਹਿੰਦੇ ਸਵਾਸਾਂ ਦੇ ਵਿੱਚ ਮੈਂ ਆਪਣੇ ਪੰਥ ਦੀ ਸੇਵਾ ਕਰਕੇ ਮਰ ਮੁੱਕ ਵੀ ਜਾਵਾਂਗਾ ਤਾਂ ਮੈਨੂੰ ਅਫਸੋਸ ਨਹੀਂ, ਪਰ ਮੈਂ ਆਪਣੇ ਪੰਥ ਦੀ ਸੇਵਾ ਕਰਨੀ ਹੈ। ਪੱਤਰਕਾਰ ਬਾਹਰ ਗਏ। ਉਧਰੋਂ ਕੁਲਦੀਪ ਸਿੰਘ ਬਰਾੜ ਦੀ ਡਿਊਟੀ ਲਾਈ ਗਈ ਦਰਬਾਰ ਸਾਹਿਬ ਤੇ ਹਮਲਾ ਕਰਨ ਦੀ। ਜਦੋਂ ਉਹ ਆਇਆ, ਵੱਡੇ ਅਫਸਰਾਂ ਨਾਲ ਗੱਲਬਾਤ ਕੀਤੀ ਤੇ ਇੱਧਰੋਂ ਪੱਤਰਕਾਰਾਂ ਨੇ ਜਾ ਕਰਕੇ ਜਨਰਲ ਸੁਬੇਗ ਸਿੰਘ ਦਾ ਜਦੋਂ ਨਾਂ ਦੱਸਿਆ ਨਾ, ਤੇ ਘਬਰਾ ਗਿਆ। ਉਹਨੂੰ ਪਤਾ ਸੀ ਕਿ ਕਿੰਨਾ ਜਜ਼ਬੇ ਤੇ ਹੌਸਲੇ ਵਾਲਾ ਹੈ ਜਨਰਲ ਸੁਬੇਗ ਸਿੰਘ। ਕਿਉਂ? ਕਹਿੰਦਾ ਜਦੋਂ ਉਹਨੇ ਆਪਣੀ ਕਿਤਾਬ ਵਿੱਚ ਲਿਖਿਆ ਹੈ, ਕਹਿੰਦਾ 1950 ਦੇ ਵਿੱਚ ਮੈਂ ਜਦੋਂ ਟ੍ਰੇਨਿੰਗ ਕਰਨ ਵਾਸਤੇ ਆਇਆ ਸਾਂ ਤਾਂ ਮੇਰਾ ਉਸਤਾਦ ਜਨਰਲ ਸੁਬੇਗ ਸਿੰਘ ਸੀ। ਇਸ ਕਰਕੇ ਮੈਂ ਵਾਕਫ ਸਾਂ ਕਿ ਉਹਦੇ ਅੰਦਰ ਕਿੰਨਾ ਹੌਸਲਾ ਤੇ ਕਿੰਨਾ ਜਜ਼ਬਾ ਹੈ। ਉਹ ਕਦੇ ਵੀ ਆਤਮ ਸਮਰਪਣ ਨਹੀਂ ਕਰਨ ਵਾਲਾ। ਜੰਗ ਦੇ ਵਿੱਚ ਇਕੱਲਾ ਹੀ ਅੱਗੇ ਵੱਧ ਕੇ ਜੂਝ ਕੇ ਮਰਨ ਨੂੰ ਤਿਆਰ ਹੋ ਜਾਵੇਗਾ, ਪਰ ਸਮਰਪਣ ਨਹੀਂ ਕਰੇਗਾ। ਤੇ ਉਹਦਾ ਦਿਮਾਗ ਵੀ ਬੜਾ ਜ਼ਿਆਦਾ ਹੈ। ਖੌਰੇ ਕਿਸ ਤਰ੍ਹਾਂ ਦੀ ਉਹਨਾਂ ਨੇ ਰਣਨੀਤੀ ਬਣਾਈ ਹੋਵੇਗੀ, ਕਿਸ ਤਰ੍ਹਾਂ ਦੇ ਮੋਰਚੇ ਗੱਡੇ ਹੋਣਗੇ। ਇਹ ਥੋੜ੍ਹਾ ਜਿਹਾ ਘਾਬਰ ਗਿਆ ਤੇ ਇਹਨੂੰ ਇਹ ਹਿਸਾਬ ਲੱਗ ਗਿਆ ਕਿ ਭਾਈ ਕੰਮ ਸੌਖਾ ਨਹੀਂ ਹੈ, ਕੰਮ ਬੜਾ ਔਖਾ ਹੈ। ਜਦੋਂ ਉਹ ਸੰਗਤ ਆਈ ਸੀ ਨਾ, ਇੱਕ ਗੱਲ ਹੋਰ, ਸੰਗਤ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦੇ ਸ਼ਹੀਦੀ ਦਿਹਾੜੇ ਤੇ ਨਤਮਸਤਕ ਹੋਣ ਵਾਸਤੇ ਆਈ ਸੀ ਤੇ ਉਹਨਾਂ ਦੇ ਵਿੱਚ ਭਾਈ ਅਮਰੀਕ ਸਿੰਘ ਦਾ ਪਰਿਵਾਰ ਵੀ ਆਇਆ ਸੀ, ਜਿਹੜੇ ਸੰਤਾਂ ਦੇ ਨਾਲ ਰਹਿੰਦੇ ਸਨ।
ਭਾਈ ਅਮਰੀਕ ਸਿੰਘ ਜੀਆਂ ਦਾ ਜਦੋਂ ਪਰਿਵਾਰ ਆਇਆ, ਉਹਨਾਂ ਵਿੱਚ ਇੱਕ ਛੋਟੀ ਬੱਚੀ ਆਈ ਸੀ ਜਿਹੜੀ ਬਹੁਤ ਜ਼ਿਆਦਾ ਰੋ ਰਹੀ ਸੀ। ਭਾਈ ਅਮਰੀਕ ਸਿੰਘ ਜੀਆਂ ਨੇ ਉਸ ਬੱਚੀ ਨੂੰ ਚੁੱਪ ਕਰਾਉਣ ਵਾਸਤੇ 5 ਰੁਪਏ ਕੱਢ ਕੇ ਦੇ ਦਿੱਤੇ। ਜਦੋਂ 5 ਰੁਪਏ ਆਪਣੇ ਖੀਸੇ ਚੋਂ ਕੱਢ ਕੇ ਦਿੱਤੇ ਤੇ ਬੱਚੀ ਨੇ 5 ਰੁਪਏ ਫੜ ਲਏ ਤੇ ਚੁੱਪ ਹੋ ਗਈ। ਜਦੋਂ ਬੱਚੀ ਚੁੱਪ ਹੋ ਗਈ ਤੇ ਵਾਪਸ ਜਾਣ ਲੱਗੇ ਨਾ, ਭਾਈ ਅਮਰੀਕ ਸਿੰਘ ਜੀਆਂ ਨੇ ਉਹ 5 ਰੁਪਏ ਜਿਹੜੇ ਦਿੱਤੇ ਸੀ ਉਹ ਵਾਪਸ ਲੈ ਲਏ ਤੇ ਇਹ ਕਿਹਾ ਕਿ ਇਹ ਜਿਹੜੀ ਮਾਇਆ ਹੈ ਨਾ, ਇਹ ਸੰਗਤ ਵੱਲੋਂ ਪੰਥ ਦੇ ਕੰਮਾਂ ਕਾਜਾਂ ਵਾਸਤੇ ਆਈ ਹੈ ਤੇ ਇਹ ਮਾਇਆ ਪੰਥ ਦੇ ਕੰਮਾਂ ਕਾਰਜਾਂ ਵਾਸਤੇ ਹੀ ਲੱਗੇਗੀ, ਉਹਨਾਂ ਵਾਸਤੇ ਹੀ ਵਰਤੀ ਜਾਵੇਗੀ, ਮੇਰੇ ਪਰਿਵਾਰ ਵਾਸਤੇ ਨਹੀਂ ਹੈ ਤੇ ਨਾ ਮੇਰਾ ਪਰਿਵਾਰ ਇਹਨੂੰ ਵਰਤ ਸਕਦਾ ਹੈ। ਅੱਜ ਦੇ ਸਮੇਂ ਅੰਦਰ ਅਸੀਂ ਪੰਥ ਦਾ ਸਹਾਰਾ ਲੈ ਕੇ, ਗੁਰੂ ਘਰ ਦਾ ਸਹਾਰਾ ਲੈ ਕੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਸਹਾਰਾ ਲੈ ਕੇ, ਸੰਗਤਾਂ ਕੋਲੋਂ ਮਾਇਆ ਇਕੱਠੀ ਕਰਕੇ ਆਪਣੇ ਸਵਾਰਥ ਵਾਸਤੇ ਮਨ ਚਾਹੀ ਜਗ੍ਹਾ ਦੇ ਉੱਪਰ ਉਹ ਮਾਇਆ ਨੂੰ ਅਸੀਂ ਖਰਚ ਕਰਦੇ ਹਾਂ, ਵਰਤਦੇ ਹਾਂ। ਸਾਨੂੰ ਧਿਆਨ ਦੇਣ ਦੀ ਲੋੜ ਹੈ। ਉਹ ਸਤਿਗੁਰੂ ਸਾਹਿਬ ਜੀਆਂ ਦੇ ਸਤਿਕਾਰ ਵਾਸਤੇ ਪਰਮੇਸ਼ਰ ਦੇ ਪਿਆਰ ਵਿੱਚ ਸੰਗਤਾਂ ਨੇ ਆਪਣਾ ਤਿਲ ਫੁੱਲ ਇਕੱਠਾ ਕਰਕੇ ਦਿੱਤਾ ਹੈ। ਭਲਿਓ ਲੋਕੋ, ਗੁਰੂ ਘਰਾਂ ਦੇ ਵਿੱਚ ਬੈਠ ਕਰਕੇ ਮਸੰਦ ਨਾ ਬਣੋ। ਉਸ ਪੈਸੇ ਨੂੰ ਸਹੀ ਵਰਤੋਂ ਵਿੱਚ ਲਿਆ ਕੇ ਗੁਰੂ ਘਰਾਂ ਦੀਆਂ ਬਿਲਡਿੰਗਾਂ ਵਾਸਤੇ, ਗੁਰੂ ਘਰ ਦੇ ਕੰਮਾਂ ਕਾਜਾਂ ਵਾਸਤੇ ਉਹ ਮਾਇਆ ਨੂੰ ਜਾਂ ਸੰਗਤ ਦੀ ਸੇਵਾ ਵਾਸਤੇ ਉਸ ਮਾਇਆ ਨੂੰ ਵਰਤਿਆ ਜਾਵੇ, ਨਾ ਕਿ ਆਪਣੇ ਨਿੱਜੀ ਸਵਾਰਥ ਵਾਸਤੇ ਵਰਤਿਆ ਜਾਵੇ। ਇਹਨਾਂ ਗੱਲਾਂ ਦਾ ਧਿਆਨ ਰੱਖਣਾ ਬੜਾ ਜ਼ਰੂਰੀ ਹੈ। ਉਹ ਮਾਇਆ ਜਿਹੜੀ ਸੰਗਤ ਦਿੰਦੀ ਹੈ ਨਾ, ਬੜੀ ਵੱਡੀ ਗੱਲ ਹੈ। ਤੇ ਅਸੀਂ ਮਾਇਆ ਨੂੰ ਆਪਣੇ ਸਵਾਰਥ ਵਾਸਤੇ ਵਰਤਾਂਗੇ ਤੇ ਕਿੱਥੇ ਜਾ ਕੇ ਅਸੀਂ ਲੇਖਾ ਦੇਵਾਂਗੇ? ਕੀੜੇ ਪੈ ਕੇ ਹੀ ਮਰਨਾ ਹੈ ਅਸੀਂ। ਮਹਾਰਾਜ ਕਿਰਪਾ ਕਰਨ, ਸਾਨੂੰ ਮੱਤ ਤੇ ਬੁੱਧ ਬਖਸ਼ਿਸ਼ ਹੋਵੇ। ਭਾਈ ਅਮਰੀਕ ਸਿੰਘ ਜੀਆਂ ਨੇ ਉਹ 5 ਰੁਪਏ ਬੱਚੀ ਕੋਲੋਂ ਵਾਪਸ ਫੜ ਲਏ ਕਿ ਇਹ ਪੰਥ ਦੀ ਸੇਵਾ ਵਾਸਤੇ ਹੈ, ਪੰਥ ਦੇ ਕਾਰਜਾਂ ਵਾਸਤੇ ਮਾਇਆ ਆਈ ਹੈ ਤੇ ਉਹਨਾਂ ਕਾਰਜਾਂ ਵਾਸਤੇ ਹੀ ਵਰਤੀ ਜਾਵੇਗੀ, ਮੇਰਾ ਨਿੱਜੀ ਕੋਈ ਸਵਾਰਥ ਨਹੀਂ, ਮੇਰਾ ਨਿੱਜੀ ਪਰਿਵਾਰ ਇਹ ਮਾਇਆ ਨੂੰ ਨਹੀਂ ਵਰਤ ਸਕਦਾ। ਜਦੋਂ ਬਾਹਰ ਕੇਐਸ ਬਰਾੜ ਦੀਆਂ ਅਧਿਕਾਰੀਆਂ ਦੇ ਨਾਲ ਗੱਲਾਂ ਹੋ ਰਹੀਆਂ ਨੇ ਤੇ ਉਹ ਇੱਕ ਗੱਲ ਇਹ ਕਹਿਣ ਲੱਗਦਾ ਹੈ ਕਿ ਜਦੋਂ ਅਸੀਂ ਟੈਂਕ ਦਰਬਾਰ ਸਾਹਿਬ ਦੇ ਅੰਦਰ ਪ੍ਰਵੇਸ਼ ਕਰਾਵਾਂਗੇ ਨਾ, ਤੇ ਉੱਪਰੋਂ ਹਵਾਈ ਜਹਾਜ਼, ਹੈਲੀਕਾਪਟਰ ਜਿਹੜੇ ਆ ਉਹ ਉੱਡਦੇ ਨਜ਼ਰ ਆਉਣਗੇ। ਤੇ ਕਹਿਣ ਲੱਗਾ ਕਿ ਇਹ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਆਪ ਮੁਹਾਰੇ ਹੀ ਸਮਰਪਣ ਕਰ ਦੇਵੇਗਾ, ਮੈਂ 2 ਘੰਟਿਆਂ ਦੇ ਵਿੱਚ ਇਹਨੂੰ ਫੜ ਕੇ ਬਾਹਰ ਲੈ ਆਵਾਂਗਾ। ਜਦੋਂ ਇੰਨੀ ਗੱਲ ਕਹੀ ਨਾ, ਤੇ ਉੱਥੇ ਅੰਮ੍ਰਿਤਸਰ ਸਾਹਿਬ ਜੀਆਂ ਦਾ ਡੀਸੀ ਬੈਠਾ ਹੋਇਆ ਸੀ ਅੰਮ੍ਰਿਤਸਰ ਸ਼ਹਿਰ ਦਾ, ਗੁਰਦੇਵ ਸਿੰਘ। ਉਹਨੇ ਕਿਹਾ ਕਿ ਜੇ ਤੂੰ ਬੁਰਾ ਨਾ ਮਨਾਵੇਂ ਤੇ ਮੇਰੇ ਮਨ ਦੀ ਗੱਲ ਜੇ ਤੂੰ ਸੁਣ ਕੇ ਸਹਿਣ ਕਰ ਸਕੇ ਤੇ ਮੈਂ ਇਹ ਕਹਿੰਦਾ ਹਾਂ, ਤੂੰ ਅੱਡੀ ਚੋਟੀ ਦਾ ਜ਼ੋਰ ਲਾ ਲੈ, ਉਹ ਸੰਤ ਜਰਨੈਲ ਸਿੰਘ ਸਮਰਪਣ ਕਰਨ ਵਾਲਿਆਂ ਵਿੱਚੋਂ ਨਹੀਂ ਹੈ। ਉਹ ਸੰਤ ਜਰਨੈਲ ਸਿੰਘ ਹੱਥ ਖੜੇ ਕਰਕੇ ਬਾਹਰ ਆਉਣ ਵਾਲਿਆਂ ਵਿੱਚੋਂ ਨਹੀਂ ਹੈ। ਉਹ ਮਰਦਾ ਮੁੱਕ ਜਾਵੇਗਾ, ਸ਼ਹੀਦੀ ਦਾ ਜਾਮ ਪੀ ਜਾਵੇਗਾ, ਪਰ ਕਦੇ ਵੀ ਆਤਮ ਸਮਰਪਣ ਕਰਦਿਆਂ ਹੋਇਆਂ ਹੱਥ ਖੜੇ ਕਰਕੇ ਬਾਹਰ ਨਹੀਂ ਆਵੇਗਾ। ਇਹ ਗੁਰਦੇਵ ਸਿੰਘ ਡੀਸੀ ਨੇ ਜਦੋਂ ਅੰਮ੍ਰਿਤਸਰ ਦੇ ਇਹ ਗੱਲ ਕਹੀ ਨਾ, ਤੇ ਕਿਹਾ ਜਾਂਦਾ ਹੈ ਕਿ ਉਹਨੂੰ ਉਹਦੇ ਪਦ ਤੋਂ ਲਾਹ ਦਿੱਤਾ ਗਿਆ ਸੀ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਨਵਾਂ ਡੀਸੀ ਲਾ ਦਿੱਤਾ ਗਿਆ ਸੀ। ਇੰਨੀ ਖਾਰ ਖਾਂਦੇ ਸਨ। ਸੋ ਇਸ ਤਰੀਕੇ ਦੇ ਨਾਲ 3 ਜੂਨ ਵਾਲੇ ਦਿਨ ਇਹ ਸਲਾਹ ਮਸ਼ਵਰੇ ਹੁੰਦੇ ਨੇ, ਜਨਰਲ ਬਰਾੜ ਦੀਆਂ ਉੱਚ ਅਧਿਕਾਰੀਆਂ ਦੇ ਨਾਲ ਗੱਲਾਂ ਬਾਤਾਂ ਹੁੰਦੀਆਂ ਨੇ, ਆਪਸ ਦੇ ਵਿੱਚ ਇਹ ਗੱਲਾਂ ਕਰਦੇ ਨੇ, ਰਣਨੀਤੀਆਂ ਤਿਆਰ ਕਰਦੇ ਨੇ, ਰਣਨੀਤੀਆਂ ਬਣਾਉਂਦੇ ਨੇ, ਸੰਤਾਂ ਦਾ ਹੌਸਲਾ ਪਰਖਦੇ ਆ ਤੇ ਮਹਾਂਪੁਰਖ ਵੀ ਆਪਣੇ ਜਵਾਬ ਦੇ ਨਾਲ ਇਹਨਾਂ ਨੂੰ ਦੱਸਦੇ ਆ ਕਿ ਸਾਡੇ ਅੰਦਰ ਕਿੰਨਾ ਜਜ਼ਬਾ ਤੇ ਕਿੰਨਾ ਹੌਸਲਾ ਤਿਆਰ ਹੈ। ਇਸ ਤਰੀਕੇ ਦੇ ਨਾਲ ਅੱਜ ਵੀ 3 ਤਰੀਕ ਵਾਲੇ ਦਿਨ ਵੀ ਕੋਈ ਫਾਇਰਿੰਗ ਨਹੀਂ ਕੀਤੀ ਗਈ ਸੀ। ਇਸ ਵਾਸਤੇ ਨਹੀਂ ਫਾਇਰਿੰਗ ਕੀਤੀ ਗਈ ਸੀ ਕਿ ਸੰਗਤ ਆ ਰਹੀ ਸੀ ਅੰਦਰ, ਇਹਨਾਂ ਨੂੰ ਆਉਣ ਦਿਓ, ਇਕੱਠੇ ਹੋ ਜਾਣਗੇ, ਫਿਰ ਹਮਲਾ ਬੋਲਿਆ ਜਾਵੇਗਾ। ਇਸੇ ਤਰ੍ਹਾਂ ਕੀਤਾ ਗਿਆ। ਸ਼ਾਮ ਵੇਲੇ ਕਰਫਿਊ ਫਿਰ ਲਾ ਦਿੱਤਾ ਗਿਆ, ਕਰਫਿਊ ਲੱਗ ਗਿਆ, ਸੰਗਤ ਜਿਹੜੀ ਸੀ ਉਹ ਬਾਹਰ ਨਹੀਂ ਜਾ ਸਕਦੀ ਸੀ। ਫਿਰ ਜਿੱਥੇ ਜਿੱਥੇ ਸੰਗਤ ਨੂੰ ਥਾਂ ਮਿਲਿਆ, ਉੱਥੇ ਉੱਥੇ ਸੰਗਤ ਵਿਸ਼ਰਾਮ ਕਰਨ ਵਾਸਤੇ ਲੰਮੇ ਪੈ ਗਈ। ਰਾਤ ਦਾ ਸਮਾਂ ਜਿਹੜਾ ਹੈ ਉਹ ਬੀਤਣਾ ਸ਼ੁਰੂ ਹੁੰਦਾ ਹੈ ਤੇ ਅਖੀਰ ਰਾਤ ਜਦੋਂ ਆਉਂਦੀ ਹੈ ਨਾ, ਉਹ ਜਿਹੜਾ ਸਮਾਂ ਹੈ ਤੇ 4 ਜੂਨ ਦੀ ਸਵੇਰ ਵਾਲਾ ਸਮਾਂ ਤੇ 3 ਰਾਤ ਦਾ ਸਮਾਂ, ਇਹ ਬੜਾ ਭਿਆਨਕ ਹੈ। ਇਸ ਸਮੇਂ ਦੇ ਅੰਦਰ ਭਾਰਤੀ ਸਰਕਾਰ ਦੀ ਭਾਰਤੀ ਫੌਜ ਵੱਲੋਂ ਸਿੱਖਾਂ ਦਾ ਬੜਾ ਵੱਡਾ ਘਾਣ ਕੀਤਾ ਗਿਆ। ਇਹ ਅਸੀਂ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਸਰਵਣ ਕਰਾਂਗੇ ਕਿ 3 ਜੂਨ ਦੀ ਅੱਧੀ ਰਾਤ ਨੂੰ ਤੇ 4 ਜੂਨ ਦੇ ਸਵੇਰ ਅੰਮ੍ਰਿਤ ਵੇਲੇ ਨੂੰ ਕਿਸ ਤਰੀਕੇ ਦੇ ਨਾਲ ਫਾਇਰਿੰਗ ਹੋਈ ਹੈ, ਕਿਸ ਤਰੀਕੇ ਦੇ ਨਾਲ ਭਾਰਤੀ ਫੌਜ ਵੱਲੋਂ ਸਾਡੇ ਸਿੱਖਾਂ ਦੇ ਉੱਤੇ ਜ਼ੁਲਮ ਢਾਇਆ ਗਿਆ, ਸ੍ਰੀ ਦਰਬਾਰ ਸਾਹਿਬ ਜੀਆਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਹਮਲਾ ਬੋਲਿਆ, ਕੀ ਨੁਕਸਾਨ ਸਾਨੂੰ ਪਹੁੰਚਾਇਆ ਹੈ, ਇਹ ਕੱਲ੍ਹ ਦੇ ਦੀਵਾਨਾਂ ਅੰਦਰ ਜ਼ਰੂਰ ਅਸੀਂ ਸਰਵਣ ਕਰਾਂਗੇ। ਸੋ ਆਓ।